ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Creative Cooking Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਦੋਂ ਵੀ ਆਵੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਤੋਂ ਪਹਿਲਾਂ ਆ ਜਾਏ। ਅੱਜ ਆਪਾਂ ਨੇ ਬਹੁਤ ਸਿੰਪਲ ਤਰੀਕੇ ਨਾਲ ਇਹ malai kofta ਬਣਾ ਕੇ ਤਿਆਰ ਕਰਿਆ ਹੈ। ਤੁਸੀਂ ਵੀ ਟਰਾਈ ਕਰਿਓ। ਵੀਡੀਓ ਨੂੰ ਵੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਹੈ ਜਿਹੜੀ ਰੈਸਿਪੀ ਕਿਵੇਂ ਦੀ ਲੱਗੀ। ਦੇਖੋ ਜੀ, ਤੁਹਾਨੂੰ ਇਹਦਾ ਕਲਰ ਦੇਖ ਕੇ ਪਤਾ ਲੱਗਦਾ ਹੋਣਾ ਹੈ ਕਿੰਨੀ ਜ਼ਿਆਦਾ ਟੈਂਪਟਿੰਗ ਬਣੀ ਹੈ, ਟੇਸਟੀ। ਆਓ ਜੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਇਹਨੂੰ। ਸਾਰਿਆਂ ਤੋਂ ਪਹਿਲਾਂ ਮੈਂ ਪਿਆਜ਼ ਲਏ ਆ, 4 ਤੋਂ 5 ਪਿਆਜ਼ ਲੈ ਲਓ। ਲਸਣ ਲਿਆ ਹੈ, 2 ਟਮਾਟਰ ਲਏ ਆ, ਹਰੀ ਮਿਰਚ ਲਈ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਕੇ, ਧੋ ਕੇ, ਛਿੱਲ ਕੇ ਤਿਆਰ ਕਰਕੇ ਰੱਖ ਲਾਂਗੇ ਜੀ। ਤੜਕਾ ਲਾਉਣਾ ਆਪਾਂ ਸ਼ੁਰੂ ਕਰਾਂਗੇ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਗੈਸ ਔਨ ਕਰ ਲਿਆ, ਤੇਲ ਪਾ ਕੇ ਰੱਖ ਲਿਆ ਇੱਕ ਭਾਂਡੇ 'ਚ। ਇਹਦੇ 'ਚ ਆਪਾਂ ਜੀਰਾ ਪਾਵਾਂਗੇ। ਜੀਰਾ ਆਪਣਾ ਤੜਕ ਗਿਆ। ਇਸ ਤੋਂ ਬਾਅਦ ਆਪਾਂ ਹੁਣ ਪਿਆਜ਼ ਪਾ ਲਾਂਗੇ। ਮੋਟੇ-ਮੋਟੇ ਕੱਟੇ ਹੋਏ ਪਿਆਜ਼ ਹੈ ਇਹ। ਇਸ ਤੋਂ ਬਾਅਦ ਆਪਾਂ ਲਸਣ ਪਾ ਦਾਂਗੇ, ਹਰੀ ਮਿਰਚ ਤੇ ਲਾਲ ਟਮਾਟਰ ਕੱਟੇ ਆ, ਮੋਟੇ ਪੀਸਿਸ ਕੱਟ ਕੇ ਤਿਆਰ ਕਰਿਆ ਕਿਉਂਕਿ ਆਪਾਂ ਨੇ ਬਾਅਦ 'ਚ ਇਹਨੂੰ ਪੀਸ ਲੈਣਾ। ਹੁਣ ਆਪਾਂ ਇਹਨਾਂ ਨੂੰ ਥੋੜੀ ਦੇਰ ਲਈ ਪਕਾ ਲਾਂਗੇ। 2 ਤੋਂ 3 ਮਿੰਟ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ। ਹੁਣ ਇਹਦੇ ਵਿੱਚ ਆਪਾਂ 5 ਤੋਂ 7 ਜਿਹੜੇ ਕਾਜੂ, ਥੋੜਾ ਜਿਹਾ 1.5 ਕੁ ਚਮਚ ਮਗਜ਼ ਹੈ ਸਾਬਤ, ਇਹ ਪਾ ਲਾਂਗੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਨਾਂ ਨੂੰ ਆਪਾਂ ਨੇ ਹੁਣ ਚੰਗੀ ਤਰ੍ਹਾਂ ਸੌਫਟ ਹੋਣ ਤੱਕ ਪਕਾਉਣਾ, ਜਦੋਂ ਤੱਕ ਇਹ ਸਾਰੀਆਂ ਚੀਜ਼ਾਂ ਸੌਫਟ ਨਹੀਂ ਹੋ ਜਾਂਦੀਆਂ। ਢੱਕ ਦਾਂਗੇ ਇਹਨੂੰ, 5 ਤੋਂ 7 ਮਿੰਟ ਆਪਾਂ ਢੱਕ ਕੇ ਪਕਾਵਾਂਗੇ। ਢੱਕਣ ਖੋਲ ਦਾਂਗੇ। ਦੇਖੋ, 5 ਮਿੰਟ ਬਾਅਦ ਜਿਹੜਾ ਇਹਨਾਂ ਦਾ ਪਿਆਜ਼ਾਂ ਦਾ ਕਲਰ ਹੈ ਟਰਾਂਸਪੇਰੈਂਟ ਹੋਣਾ ਸ਼ੁਰੂ ਹੋ ਗਿਆ ਔਰ ਜਿਹੜਾ ਇਹਦਾ ਪਾਣੀ ਹੈ ਇਹਨਾਂ ਨੇ ਛੱਡਿਆ ਹੋਇਆ, ਉਹ ਵੀ ਬਿਲਕੁਲ ਸੁੱਕ ਗਿਆ। ਹੁਣ ਇਹਦੇ 'ਚ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਪਾ ਦਾਂਗੇ। ਫੇਰ ਤੋਂ ਇਹਨੂੰ ਚੰਗੀ ਤਰ੍ਹਾਂ ਨਾਲ ਢੱਕ ਕੇ ਆਪਾਂ ਬਾਰ-ਬਾਰ ਪਕਾਈ ਜਾਵਾਂਗੇ ਇਹਨੂੰ, ਜਦੋਂ ਤੱਕ ਇਹ ਬਿਲਕੁਲ ਮੈਸ਼ ਨਹੀਂ ਹੋਣ ਲੱਗ ਜਾਂਦੇ। ਢੱਕਣ ਲਾ ਦਾਂਗੇ। ਢੱਕਣ ਲਾ ਕੇ 5 ਤੋਂ 10 ਮਿੰਟ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਦੇਖੋ ਜੀ, ਪਿਆਜ਼ ਜਿਹੜੇ ਆਪਣੇ, ਟਮਾਟਰ, ਜੋ ਵੀ ਆਪਾਂ ਨੇ ਮਸਾਲਾ ਰੱਖਿਆ ਹੋਇਆ, ਚੰਗੀ ਤਰ੍ਹਾਂ ਨਾਲ ਆਪਣਾ ਪੱਕ ਕੇ ਤਿਆਰ ਹੈ।
ਦੇਖੋ ਜੀ, ਕਲਰ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਆਪਾਂ ਨੇ ਆਹ ਮਸਾਲਾ ਰੱਖਿਆ ਹੋਇਆ ਆਪਣਾ ਭੁੰਨ ਹੋ ਗਿਆ। ਦੂਸਰੀ ਸਾਈਡ ਆਪਾਂ ਕੋਫਤਿਆਂ ਲਈ ਤਿਆਰੀ ਕਰਾਂਗੇ। 150 ਗ੍ਰਾਮ ਇਹ ਮੈਂ ਪਨੀਰ ਲਿਆ, ਇਹਨੂੰ ਗ੍ਰੇਟ ਕਰ ਲਿਆ ਬਰੀਕ ਗ੍ਰੇਟਰ ਨਾਲ। ਦੋ ਆਲੂ ਲਏ ਆ ਮੈਂ, ਇਹ ਵੀ ਬਿਲਕੁਲ ਬਰੀਕ ਆਪਾਂ ਨੇ ਗ੍ਰੇਟ ਕਰਕੇ ਲੈ ਲਏ। ਇਹ 'ਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ, ਕਾਲੀ ਮਿਰਚ ਪਾਵਾਂਗੇ। ਇੱਕ ਚਮਚ ਆਪਾਂ ਨੇ ਪਹਿਲਾਂ ਪਾ ਲਿਆ ਇਹ 'ਚ ਮੈਦੇ ਦਾ। ਇਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਕੇ ਦੇਖਾਂਗੇ, ਜੇ ਜ਼ਰੂਰਤ ਪਈ ਤਾਂ ਥੋੜ੍ਹਾ ਆਪਾਂ ਹੋਰ ਪਾਵਾਂਗੇ ਬਾਈਂਡਿੰਗ ਲਈ। ਲਓ ਜੀ, ਇਹ ਜਿਹੜਾ ਆਪਣਾ ਮਿਕਸਚਰ ਹੈ, ਇਹ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਹੱਥਾਂ ਤੇ ਥੋੜ੍ਹਾ ਜਿਹਾ ਤੇਲ ਲਾ ਲਾਂਗੇ। ਇਹਦੇ ਰਾਊਂਡ ਰਾਊਂਡ ਕਰਕੇ ਆਪਾਂ ਹੁਣ ਇਹਦੇ ਕੋਫਤੇ ਆ ਜਿਹੜੇ ਬਣਾ ਕੇ ਤਿਆਰ ਕਰ ਲਾਂਗੇ। ਦੇਖੋ, ਬਹੁਤ ਜ਼ਿਆਦਾ ਸੌਫਟ ਹੈ ਇਹ ਜਿਹੜਾ ਇਹ ਮਟੀਰੀਅਲ, ਬਹੁਤ ਲਾਈਟ ਹੱਥਾਂ ਨਾਲ ਆਪਾਂ ਨੇ ਇਹ ਸਾਰਾ ਕੁਝ ਬਣਾ ਕੇ ਤਿਆਰ ਕਰਨਾ ਹੈ। ਲਓ ਜੀ, ਦੇਖੋ, ਇਸ ਤਰ੍ਹਾਂ ਦੇ ਆਪਣੇ ਜਿਹੜੇ ਕੋਫਤੇ ਆ, ਇਹ ਬਣ ਕੇ ਤਿਆਰ ਹੋ ਜਾਣਗੇ। ਇਹਨਾਂ 'ਚ ਹਲਦੀ, ਲਾਲ ਮਿਰਚ ਮੈਂ ਨਹੀਂ ਪਾਉਂਦੀ, ਇਹ ਸਿੰਪਲ ਹੀ ਵਧੀਆ ਲੱਗਦੇ ਆ। ਇੱਥੇ ਵੀਡੀਓ ਮੈਂ ਥੋੜ੍ਹੀ ਤੇਜ਼ ਕਰ ਲਈ ਕਿਉਂਕਿ ਟਾਈਮ ਜ਼ਿਆਦਾ ਲੱਗਦਾ ਹੈ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ। ਸਾਰੇ ਕੋਫਤੇ ਆਪਾਂ ਬਣਾ ਕੇ ਇਸ ਤਰ੍ਹਾਂ ਹੀ ਤਿਆਰ ਕਰ ਲਾਂਗੇ। ਪਹਿਲਾਂ ਆਪਾਂ ਨੇ ਸਿੰਪਲ ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲੈਣੇ ਆ। ਸਾਰੇ ਬਣਾ ਲੈਂਦੇ ਆਪਾਂ। ਬਣਾਉਣ ਤੋਂ ਬਾਅਦ ਆਪਾਂ ਫਿਰ ਅੱਗੇ ਨੈਕਸਟ ਪ੍ਰੋਸੈਸ ਹੈ ਜਿਹੜਾ ਉਹ ਸ਼ੁਰੂ ਕਰਾਂਗੇ। ਲਓ ਜੀ, ਸਾਰੇ ਕੋਫਤੇ ਜਿੰਨੇ ਵੀ ਹੈਗੇ ਆਪਾਂ ਨੇ ਬਣਾ ਕੇ ਤਿਆਰ ਕਰ ਲਏ। ਹੁਣ ਆਪਾਂ ਨੇ ਸੁੱਕਾ ਮੈਦਾ ਲੈ ਲਿਆ ਇੱਕ ਪਲੇਟ 'ਚ ਅਲੱਗ ਤੋਂ। ਇੱਕ ਇੱਕ ਕੋਫਤਾ ਆਪਾਂ ਉਠਾਵਾਂਗੇ ਤੇ ਇਹਦੇ ਵਿੱਚ ਆਪਾਂ ਰੋਲ ਕਰ ਲਾਂਗੇ, ਤਾਂ ਕਿ ਇਹ ਤੇਲ ਦੇ ਵਿੱਚ ਜਾਣ ਤੋਂ ਬਾਅਦ ਜਿਹੜੇ ਫਟ ਨਾ ਜਾਣ। ਠੀਕ ਹੈ ਜੀ, ਸਾਰਾ ਹੀ ਇਸ ਤਰ੍ਹਾਂ ਆਪਾਂ ਤਿਆਰ ਕਰ ਲੈਣਾ ਹੈ। ਇੱਕ ਇੱਕ ਪੀਸ ਆਪਾਂ ਉਠਾਈ ਜਾਵਾਂਗੇ ਤੇ ਇਹਨੂੰ ਇਸ ਤਰ੍ਹਾਂ ਹੀ ਮੈਦੇ ਦੇ ਵਿੱਚ ਰੋਲ ਕਰੀ ਜਾਵਾਂਗੇ। ਦੇਖੋ ਜੀ, ਸਾਰੇ ਜਿਹੜੇ ਆਪਾਂ ਨੇ ਇਹ ਤਿਆਰ ਕਰ ਲਏ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਤੇਲ ਪਾ ਲਾਂਗੇ। ਰਿਫਾਇੰਡ ਆਇਲ ਲਿਆ ਮੈਂ, ਤੁਸੀਂ ਸਰੋਂ ਦਾ ਤੇਲ ਵੀ ਲੈ ਸਕਦੇ ਹੋ, ਪਰ ਉਹਨੂੰ ਬਿਲਕੁਲ ਚੰਗੀ ਤਰ੍ਹਾਂ ਨਾਲ ਪਹਿਲਾਂ ਕਾੜਨਾ ਪਏਗਾ। ਇੰਨੇ ਆਪਣਾ ਤੇਲ ਗਰਮ ਹੁੰਦਾ ਹੈ, ਆਪਾਂ ਇਹ ਮਸਾਲਾ ਜਿਹੜਾ ਉਹ ਪੀਸ ਕੇ ਤਿਆਰ ਕਰ ਲੈਂਦੇ ਹਾਂ। ਠੰਡਾ ਹੋ ਗਿਆ ਇਹ ਚੰਗੀ ਤਰ੍ਹਾਂ ਨਾਲ। ਮਿਕਸੀ ਦੇ ਜੱਗ ਵਿੱਚ ਆਪਾਂ ਇਹਨੂੰ ਪਾ ਲਾਂਗੇ, ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਪੀਸ ਲੈਣਾ ਹੈ। ਲਓ ਜੀ, ਦੇਖੋ, ਆਪਾਂ ਨੇ ਸਾਰਾ ਪੀਸ ਕੇ ਤਿਆਰ ਕਰ ਲਿਆ। ਕੋਫਤਾ ਆਪਾਂ ਇੱਕ ਪਹਿਲਾਂ ਪਾ ਕੇ ਦੇਖਾਂਗੇ ਕਿ ਤੇਲ ਜ਼ਿਆਦਾ ਗਰਮ ਜਾਂ ਬਿਲਕੁਲ ਠੰਡਾ ਤਾਂ ਨਹੀਂ ਹੈਗਾ। ਦੇਖੋ, ਆਇਲ ਜਿਹੜਾ ਆਪਣਾ ਬਿਲਕੁਲ ਠੀਕ ਹੈ। ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਇਹ ਪਾ ਕੇ ਸਾਰੇ ਫਰਾਈ ਕਰ ਲਾਂਗੇ ਕੋਫਤੇ।
ਲਓ ਜੀ, ਮੀਡੀਅਮ ਫਲੇਮ ਤੇ ਆਪਾਂ ਨੇ ਇਹਨਾਂ ਨੂੰ ਪਕਾ ਲੈਣਾ ਹੈ, ਬਹੁਤ ਜ਼ਿਆਦਾ ਹਾਈ ਨਹੀਂ, ਬਿਲਕੁਲ ਸਲੋ ਨਹੀਂ। ਜੇ ਸਲੋ ਆਪਾਂ ਫਲੇਮ ਤੇ ਪਕਾਵਾਂਗੇ ਤਾਂ ਇਹ ਤੇਲ 'ਚ ਜਾ ਕੇ ਆਪਣੇ ਆਪ ਫਟ ਜਾਣਗੇ ਤੇ ਸਾਰਾ ਤੇਲ ਵੀ ਆਪਣਾ ਖਰਾਬ ਹੋ ਜਾਏਗਾ। ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਨਾਲ ਨਾਲ ਪਕਾਈ ਜਾਵਾਂਗੇ। ਥੋੜ੍ਹੇ ਥੋੜ੍ਹੇ ਕਰਕੇ, ਇੱਕ ਇੱਕ ਕਰਕੇ ਨਾਲੇ ਪਾਣਾ ਹੈ, ਇਕੱਠੇ ਨਹੀਂ ਸਿੱਟਣੇ, ਫਿਰ ਇਹ ਚਿਪਕ ਜਾਣਗੇ ਇੱਕ ਦੂਸਰੇ ਨਾਲ। ਬਾਰ-ਬਾਰ ਇਹਨਾਂ ਨੂੰ ਹਿਲਾਉਣਾ ਨਹੀਂ ਹੈਗਾ। ਜਦੋਂ ਇਹ ਥੋੜ੍ਹੇ ਜਿਹੇ ਬਾਹਰੋਂ ਪੱਕ ਜਾਣ, ਉਸ ਤੋਂ ਬਾਅਦ ਆਪਾਂ ਨੇ ਇਹਨੂੰ ਛਾਲਣੀ ਨਾਲ ਕੱਢ ਲੈਣਾ ਹੈ। ਦੇਖੋ ਜੀ, ਬਿਲਕੁਲ ਇਹਨਾਂ ਦਾ ਬਰਾਊਨ ਕਲਰ ਆ ਗਿਆ। ਇਸ ਤਰ੍ਹਾਂ ਹੀ ਆਪਾਂ ਸਾਰੇ ਕੋਫਤੇ ਆ ਜਿਹੜੇ ਪਕਾ ਲਾਂਗੇ ਚੰਗੀ ਤਰ੍ਹਾਂ। ਦੇਖੋ, ਤੁਸੀਂ ਦੇਖ ਸਕਦੇ ਹੋ ਮੈਂ ਇੱਕ ਇੱਕ ਕਰਕੇ ਹੀ ਪਾਇਆ ਹੈ, ਕਿਉਂਕਿ ਇਹ ਡੈਲੀਕੇਟ ਹੈ, ਬਹੁਤ ਜ਼ਿਆਦਾ ਸੌਫਟ ਹੈ ਇਹ। ਜੇ ਆਪਾਂ ਇਹਨਾਂ ਨੂੰ ਬਾਰ-ਬਾਰ ਹਿਲਾਵਾਂਗੇ ਤਾਂ ਇਹ ਖਰਾਬ ਹੋ ਜਾਣਗੇ, ਇਹਨਾਂ ਦੀ ਸ਼ੇਪ ਨਹੀਂ ਵਧੀਆ ਆਊਗੀ। ਦੇਖੋ, ਸਾਰੇ ਕੋਫਤੇ ਮੈਂ ਬਣਾ ਕੇ ਤਿਆਰ ਕਰ ਲਏ ਜੀ। ਹੁਣ ਆਪਾਂ ਇੱਕ ਕੜਾਈ ਉਤਾਰ ਦਾਂਗੇ ਤੇ ਆਪਾਂ ਇੱਕ ਪੈਨ ਰੱਖ ਲਾਂਗੇ। ਇਹਦੇ 'ਚ ਆਪਾਂ ਤੇਲ ਪਾ ਲਾਂਗੇ ਥੋੜ੍ਹਾ ਜਿਹਾ। ਤੇਲ ਪਾਉਣ ਤੋਂ ਬਾਅਦ ਮੈਂ ਜੀਰਾ, ਥੋੜ੍ਹੀ ਜਿਹੀ ਦੇਗੀ ਮਿਰਚ ਪਾਈ ਸੀਗੀ, ਉਹ ਕਲਿੱਪ ਮੇਰੇ ਤੋਂ ਡਿਲੀਟ ਹੋ ਗਈ। ਇਸ ਤੋਂ ਬਾਅਦ ਆਪਾਂ ਨੇ ਸਾਰਾ ਜਿਹੜਾ ਮਸਾਲਾ ਪੀਸ ਕੇ ਰੱਖਿਆ ਹੋਇਆ, ਉਹ ਪਾ ਲੈਣਾ। ਮੈਂ ਇਹਨੂੰ ਛਾਣਿਆ ਨਹੀਂ ਹੈਗਾ, ਤੁਸੀਂ ਛਾਣ ਕੇ ਵੀ ਪਾ ਸਕਦੇ ਹੋ। ਵੈਸੇ ਮੱਖਣੀ ਗ੍ਰੇਵੀ ਜਿਹੜੀ ਬਣਦੀ ਹੈ, ਉਹ ਛਾਣ ਕੇ ਹੀ ਬਣਦੀ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹੇ ਮਸਾਲੇ ਪਾ ਦਾਂਗੇ। ਮੈਂ ਪਹਿਲਾਂ ਪਾਇਆ ਥੋੜ੍ਹਾ ਅਮਚੂਰ, ਲੂਣ ਪਾ ਤਿਆ। ਲੂਣ ਤੋਂ ਬਾਅਦ ਆਪਾਂ ਥੋੜ੍ਹੀ ਪਾਵਾਂਗੇ ਹਲਦੀ, ਗਰਮ ਮਸਾਲਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਹੁਣ ਇਹਨੂੰ ਆਪਾਂ ਪਕਾ ਲਾਂਗੇ ਚੰਗੀ ਤਰ੍ਹਾਂ ਨਾਲ, ਉਬਾਲ ਲਾਂਗੇ। ਬਿਲਕੁਲ ਉਬਲ ਜੇਗੀ ਜਦੋਂ, ਥੋੜ੍ਹਾ ਜਿਹਾ ਆਪਾਂ ਇਹਦੇ ਜੱਗ ਦੇ ਅੰਦਰ ਜਿਹੜਾ ਉਹ ਮਸਾਲਾ ਲੱਗਿਆ ਹੋਇਆ ਰਹਿ ਗਿਆ ਸੀਗਾ, ਉਹ ਮੈਂ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਧੋ ਕੇ ਇਹਦੇ ਵਿੱਚ ਹੀ ਪਾ ਲਿਆ। ਢੱਕ ਕੇ ਆਪਾਂ 5 ਕੁ ਮਿੰਟ ਪਕਾਵਾਂਗੇ। ਦੇਖੋ, ਫਿਰ ਢੱਕ ਦਾਂਗੇ ਆਪਾਂ। ਢੱਕ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਉਬਾਲਣਾ ਹੈ ਆਪਾਂ ਨੇ। ਦੇਖੋ, ਉਬਾਲੀ ਆਣੀ ਆਪਣੀ ਸ਼ੁਰੂ ਹੋ ਗਈ। ਇਹਨੂੰ ਮਿਕਸ ਕਰਦੇ ਰਹਾਂਗੇ, ਕਿਉਂਕਿ ਇਹਦੇ ਵਿੱਚ ਕਾਜੂ ਤੇ ਮਗਜ਼ ਹੈ ਨਾ, ਤਾਂ ਨਹੀਂ ਇਹ ਸਾਰੀ ਗ੍ਰੇਵੀ ਹੈ ਜਿਹੜੀ ਥੱਲੇ ਲੱਗ ਜੂਗੀ। ਦੇਖੋ ਜੀ, ਗ੍ਰੇਵੀ ਨੂੰ ਉਬਾਲੀ ਬਿਲਕੁਲ ਚੰਗੀ ਤਰ੍ਹਾਂ ਨਾਲ ਆ ਰਹੀ ਹੈ। ਹੁਣ ਆਪਾਂ ਥੋੜ੍ਹੀ ਜਿਹੀ ਚੀਨੀ ਲਵਾਂਗੇ। ਚੀਨੀ ਦੇ ਥੋੜ੍ਹੇ ਜਿਹੇ ਇੱਕ ਚਮਚ ਦੇ ਕਰੀਬ ਹੈ, ਇੰਨੇ ਕੁ ਦਾਣੇ ਆਪਾਂ ਨੇ ਇਹਦੇ ਵਿੱਚ ਪਾ ਲੈਣੇ ਆ, ਕਿਉਂਕਿ ਇਹਦੇ ਵਿੱਚ ਟਮਾਟਰ ਦੀ ਖਟਾਸ ਹੈ, ਥੋੜ੍ਹਾ ਅਮਚੂਰ ਪਾ ਲਿਆ ਮੈਂ। ਥੋੜ੍ਹੀ ਚੀਨੀ ਜ਼ਰੂਰੀ ਹੈ, ਜਿਹੜਾ ਟੇਸਟ ਨੂੰ ਬੈਲੈਂਸ ਕਰ ਦੇਗੀ। ਜ਼ਿਆਦਾ ਮਿੱਠਾ ਨਹੀਂ ਹੋਏਗਾ ਇਹ, ਬਹੁਤ ਵਧੀਆ ਟੇਸਟ ਆਏਗਾ ਇਹਦੇ ਨਾਲ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾ ਲਾਂਗੇ। 5 ਤੋਂ 7 ਮਿੰਟ ਵਿੱਚ ਇਹ ਪੱਕ ਕੇ ਬਿਲਕੁਲ ਤਿਆਰ ਹੋ ਗਿਆ। ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਹੁਣ ਇਹਨੂੰ ਆਪਾਂ ਸਰਵ ਕਰ ਲਾਂਗੇ ਜੀ। ਕੋਫਤੇ ਆਪਾਂ ਨੇ ਵਿੱਚ ਨਹੀਂ ਪਾਉਣੇ ਹੈਗੇ ਉਬਲਦੀ ਹੋਈ ਗ੍ਰੇਵੀ ਦੇ, ਕਿਉਂਕਿ ਇਹ ਬਹੁਤ ਜ਼ਿਆਦਾ ਸੌਫਟ ਨੇ ਤੇ ਸਾਰੇ ਵਿੱਚ ਹੀ ਘੁਲ ਜਾਣਗੇ। ਜਦੋਂ ਵੀ ਆਪਾਂ ਨੇ ਗ੍ਰੇਵੀ ਸਰਵ ਕਰਨੀ ਹੈ ਤਾਂ ਪਹਿਲਾਂ ਕੋਫਤੇ ਰੱਖ ਲੈਣੇ, ਉਦੋਂ ਬਾਅਦ ਉੱਤੇ ਗ੍ਰੇਵੀ ਪਾ ਲੈਣੀ ਹੈ ਜੀ। ਜੇ ਆਪਾਂ ਵਿੱਚ ਪਾ ਕੇ ਰੱਖ ਦਾਂਗੇ ਤਾਂ ਉਹ ਬਿਲਕੁਲ ਸੌਫਟ ਹੈ, ਗਲ ਜਾਣਗੇ ਵਿੱਚ ਹੀ। ਥੋੜ੍ਹੀ ਜਿਹੀ ਮੈਂ ਇਹ ਮਲਾਈ ਲਈ ਹੈ, ਫਰੈਸ਼ ਕਰੀਮ ਹੈ ਜਿਹੜੀ, ਉਹਦੇ ਨਾਲ ਆਪਾਂ ਇਹਨੂੰ ਡੈਕੋਰੇਟ ਕਰ ਲਿਆ। ਬਹੁਤ ਵਧੀਆ, ਦੇਖੋ ਇਹਦਾ ਕਲਰ ਕਿੰਨਾ ਪਿਆਰਾ ਹੈ, ਬਹੁਤ ਟੇਸਟੀ ਬਣ ਕੇ ਤਿਆਰ ਹੋਏ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦੀ ਲੱਗੀ ਜੀ। ਦੇਖੋ, ਮੈਂ ਤੁਹਾਨੂੰ ਇਹ ਕੱਟ ਕੇ ਵੀ ਦਿਖਾਵਾਂਗੀ। ਦੇਖੋ ਕਿੰਨਾ ਸਿੰਪਲ ਤੇ ਈਜ਼ੀ ਬਣੇ ਆ ਇਹ, ਬਹੁਤ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਆ। ਇਹ ਚਮਚ ਮਲਾਈ ਵਾਲਾ ਹੈ ਨਾ, ਇਹ ਨਾਲ ਚਿਪਕ ਰਿਹਾ ਹੈ। ਬਹੁਤ ਵਧੀਆ ਟੇਸਟੀ ਬਣੇ ਆ, ਤੁਸੀਂ ਵੀ ਟਰਾਈ ਕਰਿਓ ਜੀ।